ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਇਸ ਵਾਰ ਦੇ IPL ਨੂੰ ਨਜ਼ਰ ਹੀ ਲੱਗ ਗਈ। ਪਹਿਲਾਂ ਇਹ ਖਬਰਾਂ ਉੱਠੀਆਂ ਵੀ ਜਿਹੜਾ ਗੁਜਰਾਤ ਨਰਿੰਦਰ ਮੋਦੀ ਸਟੇਡੀਅਮ ਦੇ ਵਿੱਚ ਮੈਚ ਹੋਇਆ ਸੀ, ਫਾਈਨਲ ਮੈਚ ਪੰਜਾਬ ਦਾ ਤੇ ਬੰਗਲੌਰ ਦਾ, RCB ਦਾ, ਜਿਹਦੇ ਵਿੱਚ RCB ਜਿੱਤ ਚੁੱਕੀ ਸੀ। ਤੇ ਉੱਥੋਂ ਜਦੋਂ ਕੁਝ ਪੰਜਾਬੀ ਨੌਜਵਾਨ ਇਹ ਮੈਚ ਵੇਖਣ ਗਏ ਸੀਗੇ, ਉੱਥੋਂ ਜਦੋਂ ਮੈਚ ਖਤਮ ਹੋਣ ਤੋਂ ਬਾਅਦ ਵਾਪਸ ਆਉਂਦੇ ਸੀ ਤੇ ਉਹਨਾਂ ਨੂੰ ਕੁਝ ਸ਼ਬਦ ਜਿੱਦਾਂ ਕਿ ਉੜਦਾ ਪੰਜਾਬ ਤੇ ਇਦਾਂ ਦੇ ਕੋਈ ਸ਼ਬਦ ਕਹਿ ਕੇ ਉਹਨਾਂ ਨੂੰ ਚਿੜਾਇਆ ਗਿਆ, ਯਾਨੀ ਕਿ ਬੁਲੀ ਕੀਤਾ ਗਿਆ ਵੀ ਉਹ ਬਹੁਤ ਨਿੰਦਣਯੋਗ ਹੈ। ਹਾਂਜੀ, ਉਹ ਖਬਰਾਂ ਤਾਂ ਪੂਰੀ ਤਰ੍ਹਾਂ ਟ੍ਰੈਂਡਿੰਗ 'ਚ ਤੇ ਲੋਕਾਂ ਦੀ ਨਜ਼ਰਾਂ 'ਚ ਹਜੇ ਚੜ੍ਹੀਆਂ ਨਹੀਂ ਸੀ ਕਿ ਇੱਕ ਹੋਰ ਮੰਦਭਾਗੀ ਘਟਨਾ ਵਾਪਰ ਗਈ, ਜਿਹੜੀ ਕਿ ਬੰਗਲੌਰ 'ਚ ਹੋਈ ਹੈ। ਪਤਾ ਨਹੀਂ ਕਰਨਾਟਕ ਸਰਕਾਰ ਨੂੰ ਵੀ ਇੰਨੀ ਕੀ ਕਾਹਲੀ ਸੀ। ਮੈਨੂੰ ਲੱਗਦਾ ਵੀ ਉਹ ਰਾਜਨੀਤੀ ਨਹੀਂ ਰਹਿ ਗਈ ਜਿਹੜੀ ਕਿ ਚੰਗੀ ਰਾਜਨੀਤੀ ਨਹੀਂ ਰਹਿ ਗਈ। ਚੰਗੇ ਘਟਨਾਵਾਂ ਤੇ, ਚੰਗੀਆਂ ਚੀਜ਼ਾਂ ਤੇ ਰਾਜਨੀਤੀ ਕਰੋ, ਲੋਕ ਸਪੋਰਟ ਕਰਦੇ ਆ। ਲੋਕਾਂ ਦੀਆਂ ਜਾਨਾਂ ਨਾਲ ਰਾਜਨੀਤੀ ਕਰਨੀ, ਲੋਕਾਂ ਦੀਆਂ ਜਾਨਾਂ ਨਾਲ ਖਿਲਵਾੜ ਕਰਨਾ, ਇਹ ਗਲਤ ਹੈ, ਇਹ ਨਿੰਦਣਯੋਗ ਹੀ ਹੈ। ਕਿਉਂਕਿ ਉੱਥੇ ਜਸ਼ਨ ਮਨਾਉਣਾ ਸੀਗਾ ਤੇ RCB ਦੇ ਮਤਲਬ ਜਿੱਤਣ ਦੇ ਜੋਸ਼ ਸੀਗਾ ਥੋੜ੍ਹਾ ਜਿਹਾ, ਕਿਉਂਕਿ ਤੁਹਾਨੂੰ ਮੈਂ ਕੱਲ੍ਹ ਵਾਲੀ ਵੀਡੀਓ 'ਚ ਵੀ ਦੱਸਿਆ ਸੀ ਨਾ ਤਾਂ ਕਰਨਾਟਕ ਤੋਂ ਹੀ RCB ਦੇ ਵਿੱਚ ਸਾਰੇ ਖਿਡਾਰੀ ਹੈ, ਟੀਮਾਂ ਤਾਂ ਦੇਸ਼ ਦੀਆਂ ਨਾ, ਸਾਰੇ ਖਿਡਾਰੀ ਤਾਂ ਇੰਡੀਆ ਦੇ ਨਾ, ਦੇਸ਼ ਦੇ ਆ ਨਾ। ਤੇ ਨਾ ਪੰਜਾਬ ਵਾਲੀ ਟੀਮ 'ਚ ਸਾਰੇ ਪੰਜਾਬ ਦੇ ਹੀ ਹੈ, ਕੈਪਟਨ ਤੱਕ ਪੰਜਾਬ ਦਾ ਜੰਮਪਲ ਨਹੀਂਗਾ। ਕਿੰਨੇ ਕੁ ਪੰਜਾਬੀ ਹੈ ਟੀਮ 'ਚ ਪੰਜਾਬ ਦੇ? ਬਸ ਇੱਕ ਨਾਮ ਰੱਖੇ ਹੋਏ ਹੈ, ਅਲੱਗ-ਅਲੱਗ ਸ਼ਹਿਰਾਂ ਤੇ ਲਾ ਲਓ, ਸਟੇਟਾਂ ਤੇ ਲਾ ਲਓ। ਮੈਨੂੰ ਸਮਝ ਨਹੀਂ ਆਉਂਦੀ ਵੀ ਲੋਕ ਇਹ ਗੱਲ ਨੂੰ ਸਮਝਦੇ ਕਿਉਂ ਨਹੀਂ, ਇੰਨੀ ਭਾਵਨਿਕ ਤੌਰ ਤੇ ਕਿਉਂ ਲੈ ਜਾਂਦੇ ਹਰੇਕ ਗੱਲ ਨੂੰ ਵੀ RCB Karnataka ਦੀ ਟੀਮ ਹੈ, ਬੰਗਲੌਰ ਦੀ ਹੈ, ਤਾਂ ਵੀ ਅਸੀਂ ਪੰਜਾਬ ਵਾਲਿਆਂ ਨੂੰ ਦੱਬ ਲਿਆ। ਵੀ ਜਿਵੇਂ ਜਿਸ ਤਰ੍ਹਾਂ ਉਹ ਨੌਜਵਾਨਾਂ ਨੂੰ ਸੁਣਾਉਂਦੇ ਸੀ ਉੜਤਾ ਪੰਜਾਬ ਵਗੈਰਾ ਕਹਿ ਕੇ, ਵੀ ਇਹਦਾ ਮਤਲਬ ਇਹੀ ਹੋਇਆ ਵੀ ਇਹ ਕਿੱਥੋਂ ਤੱਕ ਲੋਕਾਂ ਦੀ ਮਾਈਂਡ, ਮਤਲਬ ਮਾਈਂਡ ਸੈਟ ਜਾ ਚੁੱਕਿਆ ਹੈ, ਮੈਨੂੰ ਤਾਂ ਆਪ ਨਹੀਂ ਸਮਝ ਆ ਰਹੀ। ਕਿਉਂਕਿ ਗੇਮ ਨੂੰ ਗੇਮ ਦੀ ਤਰ੍ਹਾਂ ਲੋਕ ਲੈਣੋਂ ਹਟ ਗਏ। RCB ਦੇ ਜਿੱਤਣ ਦੀ ਖੁਸ਼ੀ 'ਚ ਕਰਨਾਟਕ ਸਰਕਾਰ ਨੇ ਰੱਖੀ ਸੀ ਵਿਕਟਰੀ ਪਰੇਡ, ਤੇ ਜਿਹੜੀ ਕਿ ਹੁਣ ਜਾਨਲੇਵਾ ਜਸ਼ਨ 'ਚ ਤਬਦੀਲ ਹੋ ਗਈ ਤੇ ਭੀੜ ਹੋ ਗਈ ਉੱਥੇ ਜ਼ਿਆਦੇ। 3:30, 4 ਵਜੇ ਤੱਕ ਉੱਥੇ ਲੱਖਾਂ ਦੀ ਭੀੜ ਪਹੁੰਚ ਗਈ। ਗੇਟ ਉਹਨਾਂ ਨੇ ਬੰਦ ਕਰਨ ਦੀ ਕੋਸ਼ਿਸ਼ ਕੀਤੀ, ਪਰ ਬਿਨਾਂ ਜਾਣੀ ਕਿ ਫ੍ਰੀ ਦੇ ਵਿੱਚ ਐਂਟਰੀ ਦੇ ਕੇ ਸਰਕਾਰ ਨੇ, ਤੇ ਸਾਹਮਣੇ ਲੋਕਾਂ ਦੇ ਫੈਨਸ ਨੂੰ, ਫੈਨਸ ਦੇ ਸਾਹਮਣੇ ਉਹਨਾਂ, ਤੁਹਾਨੂੰ ਇੰਨਾ ਕੁ ਪਤਾ ਹੋਣਾ ਚਾਹੀਦਾ ਵੀ ਜਿਹੜੀ ਕ੍ਰਿਕਟ ਹੈ ਨਾ, ਹੋਰ ਗੇਮਾਂ ਨੂੰ ਇਹਨੇ ਸਾਰਿਆਂ ਨੂੰ ਖਤਮ ਕਰਕੇ ਆਪ ਮਤਲਬ ਇੰਡੀਆ ਦੇ ਵਿੱਚ ਇੱਕ ਧਰਮ ਬਣ ਗਿਆ ਇਹ ਕ੍ਰਿਕਟ, ਲੋਕ ਇਹਨੂੰ ਪੂਜਣ ਲੱਗ ਗਏ, ਠੀਕ ਹੈ। ਤੇ ਜਦੋਂ ਹੁਣ ਉਸ ਗੇਮ, ਜਿਹੜੀ ਗੇਮ ਨੂੰ ਇੰਨਾ ਉੱਪਰ ਰੱਖਿਆ ਜਾਂਦਾ ਹੋਵੇ ਤੇ ਉਸ ਨੂੰ ਖੇਡਣ ਵਾਲਿਆਂ ਨੂੰ ਲੋਕਾਂ ਦੇ ਸਾਹਮਣੇ ਤੁਸੀਂ ਬਿਠਾਤਾ ਵੀ ਹਾਂ ਵੀ ਦੇਖ ਲਓ, ਕਰ ਲਓ ਗੱਲਬਾਤ, ਤੇ ਲੋਕਾਂ 'ਚ ਉਤਸ਼ਾਹ ਤੇ ਇੱਕ ਜਿੱਤ ਦਾ ਦੂਜਾ ਜਨੂੰਨ ਬਣ ਗਿਆ ਤੇ ਉੱਥੇ ਇੰਨੀ ਜ਼ਿਆਦਾ ਭੀੜ ਹੋ ਗਈ, ਸੰਭਾਲੀ ਨਹੀਂ ਗਈ, ਜਿਹਦੇ ਵਿੱਚ ਭਗਦੜ ਮੱਚ ਗਈ ਤੇ 10-12 ਲੋਕ ਆਪਦੀ ਜਾਨ ਤੋਂ ਹੱਥ ਧੋ ਬੈਠੇ ਤੇ ਹਜੇ ਤੱਕ ਕਹਿੰਦੇ 50 ਤੋਂ ਉੱਪਰ ਜ਼ਖਮੀ ਹੈ ਤੇ ਹੋ ਸਕਦਾ ਵੀ ਹਜੇ ਗਿਣਤੀ ਵੱਧ ਵੀ ਜਾਵੇ। ਮੈਂ ਤਾਂ ਅਰਦਾਸ ਕਰਦਾ ਰੱਬ ਅੱਗੇ ਵੀ ਨਾ ਹੀ ਵਧੇ।
ਤੁਸੀਂ ਇਹ ਦੇਖੋ ਵੀ ਜਿਨ੍ਹਾਂ ਦੇ ਘਰੋਂ ਬੱਚਿਆਂ ਤੱਕ ਨੂੰ ਨਾਲ ਲੈ ਆਏ, ਲੋਕ ਵੀ ਇੰਨੇ ਕੁ ਮੂਰਖ ਹੈ ਵੀ ਬੱਚਿਆਂ ਨੂੰ ਤਾਂ ਨਾਲ ਨਾਲ ਲੈ ਕੇ ਆਓ ਉੱਥੇ। ਫਿਰ ਜਦੋਂ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਇਹਦੇ 'ਚ, ਭਾਵੇਂ ਕਿ ਜ਼ਿੰਮੇਵਾਰੀ ਲੈਂਦਿਆਂ ਮਾਫੀ ਮੰਗੀ ਹੈ, ਪਰ ਮਾਫੀ ਨਾਲ ਇਕੱਲੀ ਨਾਲ ਨਹੀਂ, ਅੱਗੇ ਤੋਂ ਵੀ ਇਦਾਂ ਦੇ ਕੋਈ ਕਾਨੂੰਨ ਇੰਡੀਆ 'ਚ ਹੋਣੇ ਚਾਹੀਦੇ ਹੈ। ਲੋਕਾਂ ਦੀ ਜਾਨ ਇੰਨੀ ਸਸਤੀ ਹੈ। ਹੁਣ ਤੁਸੀਂ ਇੱਥੋਂ ਸਿਸਟਮ ਸਮਝ ਲਾ ਲਓ ਵੀ ਪਹਿਲਾਂ ਤਾਂ IPL match ਹੁੰਦੇ ਆ, ਚਲੋ ਮੰਨਦਾ ਵੀ ਇੱਕ ਗੇਮ ਨੂੰ ਪ੍ਰਮੋਟ ਕੀਤਾ ਜਾਂਦਾ ਹੈ ਦੂਜੀਆਂ ਗੇਮਾਂ ਨੂੰ ਪਿੱਛੇ ਸੱਟ ਕੇ। ਚਲੋ ਲੋਕਾਂ ਦਾ ਮਨੋਰੰਜਨ ਹੈ, ਲੋਕਾਂ ਨੂੰ ਪਸੰਦ ਹੈ ਜਿਹੜੀ ਚੀਜ਼, ਲੋਕ ਉਸ ਨੂੰ ਦੇਖਦੇ ਹੈ, ਸਰਕਾਰ ਨੂੰ ਟੈਕਸ ਬਣਦਾ ਹੈ ਤੇ ਖਿਡਾਰੀਆਂ ਨੂੰ ਪੈਸੇ ਮਿਲਦੇ ਆ, ਖੇਡਦੇ ਆ, ਜਜ਼ਬਾ ਲੋਕਾਂ 'ਚ ਪੈਦਾ ਹੁੰਦਾ ਹੈ। ਚਲੋ ਅਲੱਗ-ਅਲੱਗ ਸਟੇਟਾਂ ਦੇ ਨਾਂ ਤੇ ਟੀਮਾਂ ਬਣਦੀਆਂ, ਇੱਕ ਮੁਕਾਬਲਾ ਜਿਹਾ ਬਣਾ ਕੇ ਇੱਕ ਸਿਸਟਮ ਜਿਹਾ ਬਣ ਗਿਆ। ਉਹਦੇ ਵਿੱਚ ਫਿਰ ਬੈਟਿੰਗ ਐਪ ਕਿੱਥੋਂ ਆ ਗਈਆਂ? ਵੀ ਕਹਿੰਦੇ ਵੀ ਢਿੱਡ ਭਰਦਾ ਹੀ ਨਹੀਂ ਨਾ, ਫਿਰ ਪਹਿਲਾਂ ਜੂਆ ਪ੍ਰਮੋਟ ਕੀਤਾ ਜਾਂਦਾ ਹੈ। ਇਹ ਵੀ ਖਬਰਾਂ ਆਈਆਂ ਜਿਹੜੀਆਂ ਕਿ ਹਜੇ ਇਨ ਵੱਡੀਆਂ ਖਬਰਾਂ ਦੇ ਵਿੱਚ ਹੀ ਉਲਝ ਕੇ ਰਹਿ ਗਈਆਂ ਵੀ ਕਿੰਨੇ ਘਰ ਇਸ ਦੇ ਜੂਏ ਦੀ ਭੇਟ ਚੜ੍ਹ ਗਏ। ਬੈਟਿੰਗ ਐਪ ਨੇ ਕੀ ਕੀਤਾ? ਜੇ ਤੁਸੀਂ, ਤੁਹਾਨੂੰ ਮੈਂ ਸ਼ਾਰਟ ਦੇ ਵਿੱਚ ਦੱਸਦਾ ਵੀ ਇਹਨਾਂ ਦਾ ਸਿਸਟਮ ਕੀ ਹੁੰਦਾ। ਆਖਣਗੇ ਟੀਮ ਬਣਾਓ, ਠੀਕ ਹੈ। ਤੇ ਇਹ ਅੱਜ ਤੱਕ ਦਾ ਕਿਸੇ ਸਰਵੇਖਣ ਮੈਂ ਪੜ੍ਹੀ ਜਾਂਦਾ ਸੀਗਾ, ਉਹਨਾਂ ਨੇ ਇਹ ਸਾਰਾ ਸਿਸਟਮ ਦੇਖ ਕੇ ਲਾਇਆ ਸੀ ਅੰਦਾਜ਼ਾ ਵੀ ਕਿਸੇ ਬੰਦੇ ਦੇ ਬੈਟਿੰਗ ਐਪ ਦੇ ਵਿੱਚ ਜਿੱਤਣ ਦੇ ਚਾਂਸ ਕਿੰਨੇ ਹੁੰਦੇ ਆ। ਪਤਾ ਕਿੰਨੇ ਹੁੰਦੇ ਆ? 0.5 ਜ਼ੀਰੋਆਂ ਲਾ ਲਓ, ਮਗਰ ਲਾ ਲਓ 8 ਆ, ਯਾਨੀ ਕਿ 10-12 ਕਰੋੜ ਬੰਦੇ ਚੋਂ ਇੱਕ ਬੰਦੇ ਨੂੰ। ਤੇ ਟੀਮਾਂ ਕਿੰਨੀਆਂ ਬਣਨੀਆਂ? ਅਨੇਕਾਂ ਹੀ। 22 ਕਰੋੜ ਦੇ ਕਰੀਬ ਮਤਲਬ ਇਹਨਾਂ ਦੇ ਇਹ ਕਸਟਮਰ ਹੈ ਬੈਟਿੰਗ ਐਪ 'ਚ, ਜਿਹੜੇ ਲੋਕ ਮਤਲਬ ਉੱਥੇ ਆਪਣੇ ਪੈਸੇ ਬਰਬਾਦ ਕਰਦੇ ਆ। ਤੇ ਨੌਜਵਾਨ ਪੀੜ੍ਹੀ ਤੇ ਬੱਚੇ ਇਸ ਲਤ ਤੋਂ ਦੂਰ ਰਹਿ ਨਹੀਂ ਸਕਦੇ, ਕਿਉਂਕਿ ਉਹ ਦੇਖਦੇ ਆ ਹਰ ਵੇਲੇ ਹਰੇਕ ਥਾਂ ਤੇ ਐਡ ਹੀ ਇਹਨਾਂ ਦੀ ਚੱਲਦੀ ਹੈ। ਫਿਰ ਉਹੀ ਗੱਲ, ਜਿਨ੍ਹਾਂ ਨੇ ਮਤਲਬ ਗੇਮ ਹੀ ਇੰਨੀ ਵਧੀਆ ਮਤਲਬ ਲੋਕ ਮੰਨਦੇ ਹੋਣ ਜਿਸ ਨੂੰ, ਕ੍ਰਿਕਟ ਨੂੰ, ਤੇ ਉਸ ਨੂੰ ਖੇਡਣ ਵਾਲੇ ਖਿਡਾਰੀ ਉਸ ਨੂੰ ਪ੍ਰਮੋਟ ਕਰੀ ਜਾਂਦੇ ਆ। ਕੋਈ ਇੱਥੇ ਉਹ ਨਹੀਂ, ਬਸ ਇੱਕ ਫੇਅਰ ਗੇਮ ਦੇ ਨਾਂ ਤੇ ਵੀ ਇਹਦੇ 'ਚ ਬਹੁਤ ਵੱਡਾ ਹੁਨਰ ਹੁੰਦਾ ਹੈ, ਕਹਿੰਦੇ ਵੀ ਇਹਦੇ 'ਚ ਹੁਨਰ ਹੁੰਦਾ, ਉਹ ਵੀ ਬੰਦਾ ਇਹਦੇ 'ਚ ਜਿੱਤ ਸਕਦਾ, ਦਿਮਾਗ ਲੱਗਦਾ, ਇੱਕ ਗੇਮ ਦੀ ਤਰ੍ਹਾਂ ਹੀ ਖੇਡਿਆ ਜਾਂਦੀ ਹੈ ਗੇਮ। ਫਿਰ ਤਾਂ ਉਹ ਜਿਹੜੇ ਤਾਸ਼ ਖੇਡਦੇ ਆ, ਫਿਰ ਉਹਨਾਂ ਕੋਲੇ ਵੀ ਹੁਨਰ ਹੁੰਦਾ ਹੈ। ਜਿਹੜੇ ਉਹ ਉਹਨਾਂ ਨੂੰ ਫਿਰ ਪੁਲਿਸ ਕਿਉਂ ਫੜਦੀ ਹੈ? ਉਹ ਵੀ ਲੀਗਲ ਕਰ ਦਿਓ। ਸਿਸਟਮ ਉਹੀ ਹੈ, ਹੁਨਰ ਤਾਂ ਉਹ ਵੀ, ਦਿਮਾਗ ਤਾਂ ਉਹ ਵੀ ਲਾਉਂਦੇ ਆ ਤਾਸ਼ ਦੇ ਵਿੱਚ, ਫੇਰ ਹੀ ਕੋਈ ਪੱਤੇ ਜਿੱਤਦੇ ਆ। ਫੇਰ ਇਹਦਾ ਲੀਗਲ ਹੈ, ਜਿੱਥੋਂ ਲੱਖਾਂ ਕਰੋੜਾਂ ਰੁਪਈਆ ਬਰਬਾਦ ਹੁੰਦਾ ਹੈ, ਕੰਪਨੀਆਂ ਨੂੰ ਜਾਂਦਾ। ਜੇ ਕੋਈ ਜਿੱਤਦਾ ਵੀ ਹੈ ਤਾਂ 1000 ਦੇ ਵਿੱਚੋਂ ਜੇ 1000 ਰੁਪਈਆ ਜਿੱਤਿਆ ਨਾ, ਤੇ ਜਿੱਤਣ ਵਾਲੇ ਬੰਦੇ ਨੂੰ ਸਿਰਫ 300 ਰੁਪਈਆ ਮਿਲਦਾ। ਇਹ ਵੀ ਸੱਚਾਈ ਹੈ, ਕਿਉਂਕਿ ਜਿੱਤੇ ਭਾਵੇਂ ਹਾਰੇ, ਐਪ ਨੂੰ ਤਾਂ ਫਾਇਦਾ ਹੋਣਾ ਹੀ ਹੋਣਾ, ਸਰਕਾਰ ਨੂੰ ਫਾਇਦਾ ਹੋਣਾ ਹੀ ਹੋਣਾ, ਖਿਡਾਰੀਆਂ ਨੂੰ ਫਾਇਦਾ ਹੋਣਾ ਹੀ ਹੋਣਾ। ਕਦੇ ਤੁਸੀਂ ਵੇਖਿਆ ਕਿਸੇ ਵੀ ਖਿਡਾਰੀ ਦਾ ਆਪਦਾ ਬੱਚਾ ਇਹ ਗੇਮਾਂ ਖੇਡਦਾ ਹੋਵੇ, ਜਾਂ ਉਹਨੂੰ ਆਪਦੇ ਜਵਾਕਾਂ ਨੂੰ ਕਹਿੰਦੇ ਹੋਣ, ਜਾਂ ਧੋਨੀ ਆਪਦੇ ਜਵਾਕਾਂ ਨੂੰ ਕਹਿੰਦਾ ਹੋਵੇ ਵੀ ਹਾਂ ਬਈ ਆਹ ਲੈ ਬੇਟਾ, ਆਪਦੇ ਮੁੰਡੇ ਨੂੰ ਕਹਿੰਦਾ ਹੋਵੇ, ਆਪਦੀ ਕੁੜੀ ਨੂੰ ਕਹਿੰਦਾ ਹੋਵੇ, ਕੋਈ ਵੀ ਖਿਡਾਰੀ ਹੋਵੇ?
ਵੀ ਆਹ ਤੂੰ ਜੂਆ ਖੇਡੋ, ਇੱਥੇ ਪੈਸੇ ਲਓ, ਮੈਂ ਦਿੰਦਾ ਜੇਬ ਚੋਂ। ਹਾਲਾਂਕਿ ਇਹਨਾਂ ਕੋਲ ਤਾਂ ਪੈਸਾ ਵੀ ਆਮ ਹੁੰਦਾ, ਉਹ ਤਾਂ ਖੇਡ ਵੀ ਸਕਦੇ ਆ, ਉਹਨਾਂ ਦਾ ਨੁਕਸਾਨ ਵੀ ਹੋ ਜੂ, ਕੋਈ ਨਹੀਂ। ਇਹਨਾਂ 'ਚ ਫਸਦੇ ਸਿਰਫ ਮਿਡਲ ਕਲਾਸ ਜਾਂ ਲੋਅਰ ਮਿਡਲ ਕਲਾਸ ਲੋਕ। ਪੈਸੇ ਦੀ ਭੁੱਖ ਇੰਨੀ ਵੱਧ ਜਾਂਦੀ ਹੈ, ਜਦੋਂ ਇੱਕ ਵਾਰੀ ਹਾਰਦਾ ਤਾਂ ਉਹਨੂੰ ਲੱਗਦਾ ਵੀ ਦੂਜੇ ਗੇਮ 'ਚ ਮੈਂ ਵਾਪਸ ਰਿਕਵਰ ਕਰ ਲੂੰਗਾ। ਇੰਨੀ ਹਾਈਪ ਬਣਾ ਦਿੱਤੀ ਜਾਂਦੀ ਹੈ ਇਸ ਚੀਜ਼ ਦੀ, ਬਥੇਰੇ ਬਰਬਾਦ ਹੁੰਦੇ ਆ। ਸਾਰੇ ਸਿਸਟਮ ਤੋਂ ਮੈਨੂੰ ਤਾਂ ਇਹੀ ਗੱਲ ਸਮਝ ਆਈ ਹੈ ਵੀ ਮਨੋਰੰਜਨ ਤੋਂ ਸਿਵਾਏ ਕ੍ਰਿਕਟ ਤੋਂ ਹੋਰ ਤਾਂ ਕੁਝ ਨਹੀਂ ਮਿਲਦਾ। ਕੁਝ ਗਿਣੇ ਚੁਣੇ ਲੋਕਾਂ ਨੂੰ ਇਹਦੇ ਤੋਂ ਮਿਲਦਾ ਫਾਇਦਾ, ਬਾਕੀ ਸਾਰੇ ਥਾਵਾਂ ਤੇ ਹੁੰਦੀ ਆ ਬਰਬਾਦੀ। ਕਈ ਆਪਦੀ ਜਾਨ ਤੋਂ ਹੱਥ ਧੋ ਬੈਠੇ, ਕਈ ਆਪਦਾ ਫਾਈਨੈਂਸ਼ੀਅਲ ਤੌਰ ਤੇ ਟੁੱਟ ਗਏ, ਉਹ ਵੀ ਐਂਡ ਤੇ ਆ ਕੇ ਕਰਨਗੇ ਕੀ? ਪਰਿਵਾਰ ਟੁੱਟਣਗੇ, ਬਿਖਰਨਗੇ। ਤੁਸੀਂ ਇਹ ਦੇਖੋ ਵੀ ਜਿਸ ਵੀ ਬੰਦੇ ਦੀ ਉੱਥੇ ਜਾਨ ਚਲੀ ਗਈ ਤੇ ਉਹ ਜੇ ਉਹ ਘਰ ਵਿੱਚ ਕਮਾਉਣ ਵਾਲਾ ਇਕੱਲਾ ਹੀ ਹੋਵੇ, ਉਹ ਤਾਂ ਗਿਆ ਆਪਦੇ ਇੱਕ ਫੇਵਰੇਟ ਖਿਡਾਰੀ ਨੂੰ ਵੇਖਣ ਗਿਆ ਸੀ, ਉਹਦਾ ਕੀ ਕਸੂਰ ਸੀ? ਚਲੋ ਭਾਵੇਂ ਆਉਣ ਵਾਲੇ ਦਿਨਾਂ 'ਚ ਸਰਕਾਰ ਕੋਈ ਮੁਆਵਜ਼ੇ ਦਾ ਵੀ ਐਲਾਨ ਕਰ ਦੇ। ਫਿਰ ਲੋਕ ਕਹਿੰਦੇ ਵੀ ਇਹ 'ਚ ਰਾਜਨੀਤੀ ਹੋ ਰਹੀ ਹੈ, ਵੀ ਬੀਜੇਪੀ ਨੂੰ ਇੱਕ ਮੌਕਾ ਮਿਲ ਗਿਆ। ਤੇ ਕਈ ਇਦਾਂ ਦੇ ਮੈਂ ਲੋਕ ਵੇਖੇ ਜਿਹੜੇ ਕੁੰਭ ਨਾਲ ਮਤਲਬ ਤੋਲ ਰਹੇ ਆ, ਕੁੰਭ ਦੇ ਮੇਲੇ ਨਾਲ, ਵੀ ਉੱਥੇ ਵੀ ਤਾਂ ਹੋਇਆ ਹੀ ਸੀ। ਫਿਰ ਜੇ ਇਸ ਗੱਲ ਤੇ ਆ ਗਏ ਤਾਂ ਉੱਥੇ ਕਈਆਂ ਨੇ ਲੋਕਾਂ ਨੇ ਬਿਆਨ ਇਦਾਂ ਦੇ ਵੀ ਦਿੱਤੇ ਸੀ ਵੀ ਲਾਸ਼ਾਂ ਗੰਗਾ 'ਚ ਹੀ ਰੋੜਤੀਆਂ, ਫਿਰ ਇਹਨਾਂ ਨੇ ਕੀ ਉੱਥੇ ਟੋਆ ਪੱਟ ਕੇ ਦੱਬਤੀਆਂ। ਇਦਾਂ ਦੇ ਬਿਆਨ ਨਹੀਂ ਆਉਣੇ ਚਾਹੀਦੇ, ਗਲਤ ਹੈ। ਜਿਹੜੀ ਘਟਨਾ ਮੰਦਭਾਗੀ ਘਟਨਾ ਹੋਈ ਹੈ, ਉਹਦੀ ਜ਼ਿੰਮੇਵਾਰੀ ਲੈਣੀ ਬਣਦੀ ਹੈ ਸਰਕਾਰ ਨੂੰ ਤੇ ਅੱਗੇ ਤੋਂ ਕੋਈ ਸਿਸਟਮ ਇਦਾਂ ਦਾ ਬਣਨਾ ਚਾਹੀਦਾ ਹੈ। ਉਹ ਤਾਂ ਪਤਾ ਹੀ ਹੈ ਵੀ ਇੰਨੇ ਤੁਸੀਂ ਇੱਕ ਹੋਰ ਸਿਸਟਮ ਦੇਖਿਓ ਵੀ ਜਦੋਂ ਟੀਮ ਜਿੱਤੀ ਹੈ ਆਈਪੀਐਲ, ਉਸ ਤੋਂ ਬਾਅਦ ਹੀ ਸੈਲੀਬ੍ਰੇਸ਼ਨ ਹੋਣ ਲੱਗ ਗਏ, ਦੀਵਾਲੀ ਮਨਾਉਣ ਲੱਗ ਗਏ ਲੋਕ। ਤੇ ਇਹ ਤਾਂ ਇੰਟੈਲੀਜੈਂਸ ਇੰਨੀ ਕੁ ਇਨਪੁਟ ਤਾਂ ਸਰਕਾਰ ਕੋਲੇ ਸੀਗੀ ਤੇ ਵੀ ਥਾਂ ਥਾਂ ਤੇ ਵੀ ਜਸ਼ਨ ਦਾ ਮਾਹੌਲ ਹੈ, ਲੋਕਾਂ 'ਚ ਉਤਸ਼ਾਹ ਕੁਝ ਜ਼ਿਆਦਾ ਹੀ ਹਾਈਪ ਬਣੀ ਹੋਈ ਹੈ, ਜੇ ਹੁਣੀ ਇਦਾਂ ਦਾ ਕੋਈ ਪ੍ਰੋਗਰਾਮ ਰੱਖਾਂਗੇ ਤਾਂ ਉੱਥੇ ਭੀੜ ਤਾਂ ਹੋਣੀ ਹੋਣੀ ਹੈ। ਜਾਂ ਤਾਂ ਉਸ ਨੂੰ ਇੰਤਜ਼ਾਮ ਪੂਰੀ ਤਰ੍ਹਾਂ ਕਰੋ, ਜਾਂ ਫਿਰ ਉਹਨੂੰ ਕੈਂਸਲ ਕਰਕੇ ਥੋੜ੍ਹਾ ਜਿਹਾ ਲੇਟ ਕਰ ਦਿਓ ਜਾਂ ਲਿਮਟਿਡ ਕਰ ਦਿਓ, ਜਾਂ ਉਹਦਾ ਪਾਸ ਦਾ ਜਾਂ ਐਂਟਰੀ ਫੀਸ ਹੀ ਇੰਨੀ ਰੱਖ ਦਿਓ ਕਿ ਵੀ ਤਕੜੇ ਤਕੜੇ ਜਿਹੜੇ ਮਤਲਬ ਆ ਸਕਦੇ ਉਹੀ ਆ ਸਕਣ। ਕਿਉਂਕਿ ਜਿਹੜੇ ਕੋਈ ਆਮ ਫਰੀ ਵਾਲੇ ਹੁੰਦੇ ਆ ਨਾ ਬੰਦੇ, ਉਹਨਾਂ ਨੂੰ ਮੌਕਾ ਮਿਲਦਾ ਕਦੇ ਕਦੇ, ਉਹਨਾਂ ਕੋਲ ਜੇਬ 'ਚ ਇੰਨੇ ਪੈਸੇ ਨਹੀਂ ਹੁੰਦੇ ਕਿ ਉਹ ਲੱਖਾਂ ਰੁਪਏ ਪਾਸ ਤੇ ਲਾ ਕੇ ਤੇ ਉਹ ਜਾ ਕੇ ਕਿਸੇ ਨੂੰ ਮਿਲ ਸਕਣ। ਕਿਉਂਕਿ ਕਈ ਕਲਾਕਾਰ ਹੋਏ, ਕ੍ਰਿਕਟਰ ਹੋਏ, ਇਹ ਮੀਟਅਪਸ ਵੀ ਕਰਦੇ ਆ, ਜਾਣੀ ਕਿ ਪੈਸੇ ਲੈ ਕੇ ਹਰੇਕ ਮਤਲਬ ਇਹਨੂੰ ਮਿਲ ਸਕਦਾ। ਉਹ ਤਾਂ ਉਹਨਾਂ ਹਰੇਕ ਦੇ ਵੱਸ 'ਚ ਨਹੀਂ ਹੁੰਦਾ ਤੇ ਇਦਾਂ ਦਾ ਕੋਈ ਟਾਈਮ ਮਿਲਦਾ ਉਹਨਾਂ ਨੂੰ ਵਿਚਾਰਿਆਂ ਨੂੰ, ਗਰੀਬ ਬੰਦੇ ਨੂੰ, ਤੇ ਵੀ ਮੈਂ ਜਾ ਕੇ ਆਪਦੇ ਖਿਡਾਰੀ ਨੂੰ, ਜਿਹਨੂੰ ਮਤਲਬ ਸਾਰੀ ਉਮਰ ਅਗਲਾ ਸੋਚਦਾ ਰਹਿੰਦਾ ਤੇ ਉੱਥੇ ਮਿਲ ਲੂੰਗਾ ਖਣੀ ਦੇਖ ਲੂੰਗਾ ਨੇੜੇ ਤੋਂ। ਇੱਕ ਬਾਕੀ ਸੁਣਨ ਚ ਆਇਆ ਵੀ 3 ਲੱਖ ਬੰਦੇ ਦੀ ਭੀੜ ਸੀ। ਤੁਸੀਂ ਆਪ ਹੀ ਹੁਣ ਇਮੈਜਿਨ ਕਰ ਲਓ ਵੀ 3 ਲੱਖ ਬੰਦਾ ਇੱਕ ਥਾਂ ਤੇ ਇਕੱਠਾ ਹੋ ਜਾਊ ਇੱਕ ਸ਼ਹਿਰ ਦੇ ਵਿੱਚ, ਤੇ ਉੱਥੇ ਕੁਝ ਵੀ ਹੋ ਸਕਦਾ। ਜੇ 10,000 ਬੰਦਾ ਇਕੱਠਾ ਹੋ ਜਾਏ ਤਾਂ ਉਹਨੂੰ ਸੰਭਾਲਣਾ ਮੁਸ਼ਕਲ ਹੋ ਜਾਂਦਾ। ਕਿਸੇ ਵੀ ਪਾਰਟੀ ਦੀ ਸਰਕਾਰ ਹੋਵੇ, ਕਿਸੇ ਵੀ ਪਾਰਟੀ ਦੇ ਸਰਕਾਰ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਇਦਾਂ ਦਾ ਪ੍ਰੋਗਰਾਮ ਜਿਹ 'ਚ ਭੀੜ ਇਕੱਠੀ ਹੁੰਦੀ ਹੈ ਵੀ ਉੱਦਾਂ ਦੀ ਸਟੈਂਪੀਡ ਹੋ ਜੇ ਤਾਂ ਉਹ ਗਲਤ ਹੈ। ਬਾਕੀ ਗੱਲ ਕਰਦੇ ਹਾਂ ਵੀ ਜਨਮਾਹਲ ਜਿਹੜਾ ਕੱਲ੍ਹ ਜਸੂਸੀ ਦੇ ਚੱਕਰ 'ਚ ਮਤਲਬ ਚੱਕਿਆ ਗਿਆ ਸੀ, ਤੇ ਉਹਦੀ ਗ੍ਰਿਫਤਾਰੀ ਤੋਂ ਬਾਅਦ ਇਹ ਖਬਰ ਸੁਣਨ ਨੂੰ ਮਿਲੀ ਹੈ ਵੀ 150 ਕੰਟੈਕਟ ਲਿਸਟ ਉਹਦੇ ਵਿੱਚ ਕੋਈ ਪਾਕਿਸਤਾਨ ਦੇ ਨੰਬਰ ਮਿਲੇ ਹੈ ਤੇ ਉਹਦੇ ਚੋਂ ਕਿੰਨੇ ਜਸੂਸੀ ਦੇ ਪ੍ਰਤੀ ਹੋ ਸਕਦੇ ਹੈ, ਉਹ ਅਜੇ ਇੱਕ ਜਾਂਚ ਦਾ ਵਿਸ਼ਾ ਹੈ। ਤੇ ਮੈਂ ਇੱਕ ਛੋਟੀ ਜਿਹੀ ਗੱਲ ਮੈਂ ਤੁਹਾਨੂੰ ਇਹ ਵੀ ਕਰਨਾ ਚਾਹੁੰਦਾ ਵੀ ਜਿੰਨੇ ਵੀ ਬਲੌਗਰ ਹੈ ਜਾਂ ਨਵੇਂ ਹੋਰ ਆ ਜਾਂ ਪੁਰਾਣੇ ਹੈ, ਜਿਹੜੇ ਬਲੌਗ ਬਣਾਉਂਦੇ ਆ, ਜਦੋਂ ਵੀ ਕੋਈ ਇਦਾਂ ਦੀ ਸੈਂਸਿਟਿਵ ਏਰੀਆ, ਰਿਮੋਟ ਏਰੀਆ ਹੁੰਦਾ ਹੈ, ਉੱਥੇ ਆਪਦਾ ਕੈਮਰਾ ਆਪ ਹੀ ਬੰਦ ਕਰ ਲਿਆ ਕਰੋ, ਕਿਉਂਕਿ ਇਹ ਬਹੁਤ ਗਲਤ ਗੱਲ ਹੈ। ਤੁਸੀਂ ਚੱਕ ਕੇ ਬਾਂਹ ਲੱਗ ਜਾਂਦੇ ਹੋ। ਕਈ ਵੀਡੀਓ ਮੈਂ ਦੇਖੀਆਂ, ਉਹ ਫੌਜ ਤੱਕ ਦੇ ਮੂਵਮੈਂਟ ਨੂੰ ਰਿਕਾਰਡ ਕਰਕੇ ਤੇ ਰੀਲਾਂ ਬਣਾ ਬਣਾ ਪਾ ਰਹੇ ਸੀ। ਉੱਥੋਂ ਦਾ ਉਹ ਆਪੇ ਹੀ ਗਾਂਹ ਵਾਲਾ ਬੰਦੇ ਤਾਂ ਟ੍ਰੇਨਡ ਹੈ ਨਾ, ਉਹ ਤੁਹਾਡੀ ਵੀਡੀਓ ਤੋਂ ਬਹੁਤ ਜਾਣਕਾਰੀ ਲੈ ਸਕਦੇ ਆ। ਤੁਸੀਂ ਭਾਵੇਂ ਉਸ ਮਨਸ਼ਾ ਨਾਲ ਨਹੀਂ ਪਾਈ, ਪਰ ਤੁਸੀਂ ਵੀ ਉਸ ਤਰੀਕੇ ਦੇ ਘੇਰੇ 'ਚ ਆ ਸਕਦੇ ਹੋ। ਪਤਾ ਨਹੀਂ ਕਿਹੜੀ ਵੀਡੀਓ ਕਦੋਂ ਵਾਇਰਲ ਹੋ ਜੇ। ਬਾਕੀ ਜਿਹੜੀਆਂ ਏਜੰਸੀਆਂ ਨੇ ਨਿਗਾਹ ਹੀ ਇਸ ਚੀਜ਼ ਤੇ ਰੱਖੀ ਹੋਈ ਹੈ, ਉਹ ਤੁਹਾਡੀ ਵੀਡੀਓ ਤੋਂ ਬਹੁਤ ਕੁਝ ਕੱਢ ਸਕਦੇ ਆ। ਤੇ ਹੁਣ ਆਪਾਂ ਮੇਰੀਆਂ ਪਿਛਲੀਆਂ ਵੀਡੀਓ ਤੇ ਕਮੈਂਟ ਕਰਨ ਵਾਲਿਆਂ ਦੇ ਸਕਰੀਨਸ਼ਾਟ ਤੇ ਨਾਮ ਬੋਲਦੇ ਆਂ ਤੇ ਇਹਨਾਂ ਦਾ ਧੰਨਵਾਦ ਕਰਦੇ ਆਂ। ਪਹਿਲੇ ਹੈਗੇ ਆ ਰਾਜਪ੍ਰੀਤ ਸਿੰਘ, ਵਾਂਟਡ ਗੇਮਿੰਗ, ਅਜੈਬ ਸਿੰਘ, ਪੰਜਾਬੀ ਸ਼ੇਰ 9363, ਰਣਜੀਤ ਸਿੰਘ। ਇਹ ਹੈਗੇ ਜੀ ਪਹਿਲੇ ਪੰਜ। ਹੁਣ ਅਗਲੇ ਪੰਜਾਂ ਦੇ ਨਾਮ ਬੋਲ ਰਹੇ ਹਾਂ ਜੀ। ਭਰਪੂਰ ਕੌਰ, ਸ਼ੇਰਜੀਤ ਕੌਰ ਸਿੱਧੂ 2204, KS brother, Avtar Singh 197, Balwinder Jeet 3100। ਇਸ ਤੋਂ ਬਾਅਦ ਅਗਲੇ ਪੰਜ ਦੋਸਤਾਂ ਦੇ ਨਾਮ ਬੋਲ ਰਿਹਾ, ਉਹਨਾਂ ਦੇ ਸਕਰੀਨਸ਼ਾਟ, ਤੁਸੀਂ ਨਾਮ ਪੜ੍ਹ ਸਕਦੇ ਹੋ ਵਿੱਚ। DJ 138, Jas Singh, Balvir Singh, Sumit SI 3393 ਤੇ ਗੁਰਵਿੰਦਰ ਸਿੱਧੂ। ਗੁਰਵਿੰਦਰ ਸਿੱਧੂ ਜੀ ਬਹੁਤ ਸਾਨੂੰ ਪਿਆਰ ਨਾਲ ਤੇ ਬਹੁਤ ਵੱਡੇ ਵੱਡੇ ਮੈਸੇਜ ਲਿਖਦੇ ਆ, ਇਹਨਾਂ ਦਾ ਧੰਨਵਾਦ। ਬਾਕੀ ਇੱਕ ਰੈਗੂਲਰ ਸਾਡੇ ਜਿਹੜੇ ਦੋਸਤ, ਉਹ ਵੀ ਮੈਸੇਜ ਕਰਦੇ ਹੀ ਕਰਦੇ ਆ, ਉਹਨਾਂ ਦੇ ਸਕਰੀਨਸ਼ਾਟ ਤੇ ਉਹਨਾਂ ਦੇ ਨਾਮ ਮੈਂ ਕੱਲ੍ਹ ਵਾਲੀ ਵੀਡੀਓ 'ਚ ਜ਼ਰੂਰ ਬੋਲੂੰਗਾ। ਆਪ ਸਾਰਿਆਂ ਦਾ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਸੇ ਤਰ੍ਹਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਦੇ ਰਹੋ। ਇਸ ਵੀਡੀਓ ਤੇ ਜਿੰਨੇ ਵੀ ਕਮੈਂਟ ਹੋਣਗੇ, ਉਹਨਾਂ ਦੇ ਨਾਮ ਅਗਲੀ ਵੀਡੀਓ ਦੇ ਵਿੱਚ ਜ਼ਰੂਰ ਸ਼ਾਮਲ ਕੀਤੇ ਜਾਣਗੇ। ਧੰਨਵਾਦ ਜੀ। ਸਬਸਕ੍ਰਾਈਬ ਜ਼ਰੂਰ ਕਰ ਦਿਓ, ਭੁੱਲਿਓ ਨਾ, 1000 ਕਰਨਾ ਜ਼ਰੂਰੀ ਹੈ। ਸਤਿ ਸ੍ਰੀ ਅਕਾਲ।